ਬਹੁਤ ਧੰਨਵਾਦ ਕਰਦਾ ਵਿਧਾਨ ਸਭਾ ਹਲਕਾ ਪੂਰਬੀ ਦੀ ਸਾਰੀ ਸੰਗਤ ਦਾ, ਜਿਨ੍ਹਾਂ ਨੇ ਮੈਨੂੰ ਆਸ਼ੀਰਵਾਦ ਦੇ ਕੇ ਸੇਵਾ ਦਿੱਤੀ ਆ, ਤੇ ਅੱਜ ਉਹਨਾਂ ਦੇ ਆਸ਼ੀਰਵਾਦ ਸਦਕਾ ਤੇ ਸੰਗਤਾਂ ਦੇ ਟੈਕਸਾਂ ਦੇ ਵਿੱਚੋਂ ਅੱਜ ਤਿੰਨ ਕਰੋੜ ਨੌਂ ਲੱਖ ਦੀ ਲਾਗਤ ਨਾਲ, ਤਿੰਨ ਸੌ ਨੌਂ ਲੱਖ ਦੀ ਲਾਗਤ ਨਾਲ ਇਹ ਵਾਰਡ ਨੰਬਰ ਜਿਹੜਾ ਬਾਰਾਂ ਵਾ, ਇਹਦੇ ਦੋ ਨੰਬਰ ਟਾਵਰ ਲਾਈਨ ਤੇ ਪੰਜ ਨੰਬਰ ਟਾਵਰ ਲਾਈਨ ਦੇ ਥੱਲੇ ਜਿਹੜੇ ਪਾਰਕ ਨੇ, ਇਹ ਰੈਨੋਵੇਟ ਹੋਣ ਜਾ ਰਹੇ ਨੇ।
ਮੈਂ ਦੋਨੋਂ ਸਾਈਡ ਦੀ ਅਗਰ ਗੱਲ ਕਰ ਲਵਾਂ ਤਾਂ ਇਹਨੂੰ ਪਲਾਂਟੇਸ਼ਨ ਵਗੈਰਾ ਦੇ ਨਾਲ ਵੀ ਕੀਤਾ ਜਾਏਗਾ ਜਾਂ ਸਿਰਫ ਅ, ਜਿਹੜਾ ਸਿਰਫ ਰੈਨੋਵੇਟ ਕਰਕੇ ਛੱਡਿਆ ਜਾਏਗਾ? ਕਿਉਂਕਿ ਪਲਾਂਟੇਸ਼ਨ ਜਦੋਂ ਹੁੰਦੀ ਹੈ, ਸਾਂਭ ਸੰਭਾਲ ਨਹੀਂ ਹੁੰਦੀ ਉਹਦੀ।
ਅ, ਇਲਾਕੇ ਦੇ ਲੋਕਾਂ ਨੇ ਬਹੁਤ ਵੱਡੀ ਉਮੀਦ ਰੱਖੀ ਸੀ। ਉਹ ਉਮੀਦ ਕਰਨਾ ਸਾਡਾ ਮਿਸ਼ਨ ਆ, ਕਿਉਂਕਿ ਇਹਨਾਂ ਦੇ ਆਸ਼ੀਰਵਾਦ ਸਦਕਾ ਹੀ ਕੰਮ ਹੋ ਰਹੇ ਨੇ। ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਤੇ ਸਾਡੇ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਦਾ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਤੇ ਔਰ ਸਾਡਾ ਮਿਸ਼ਨ ਆ ਸਾਰਿਆਂ ਦਾ ਵੀ ਸਾਰੇ ਪਰਿਵਾਰ ਨੂੰ ਆਪਣੇ ਨਾਲ ਲੈ ਕੇ ਇਸ ਵਿਧਾਨ ਸਭਾ ਹਲਕਾ ਪੂਰਬੀ ਨੂੰ ਉਸ ਰੰਗਲੇ ਪੰਜਾਬ ਦਾ ਹਿੱਸਾ ਬਣਾਉਣਾ।
ਸੋ ਇਹ ਸਭ ਤੋਂ ਵੱਡਾ ਤੋਹਫਾ ਆ ਸਾਡੇ ਵਾਸਤੇ ਵੀ ਇਹ ਏਰੀਆ ਜਿਹੜਾ ਕਿ ਹਲਕਾ ਪੂਰਬੀ ਮੰਨਿਆ ਜਾਂਦਾ, ਬੜਾ ਕੰਜਸਟਿਡ ਏਰੀਆ ਹੈ ਔਰ ਇਹ ਅ, ਜਦੋਂ ਇਹਦੀ ਪਿਛਲੀਆਂ ਸਰਕਾਰਾਂ ਦੇ ਵਿੱਚ ਕਹਿ ਲਓ ਜਾਂ ਇੱਥੇ ਜਦੋਂ ਵਸੋਂ ਸ਼ੁਰੂ ਹੋਈ ਤਾਂ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ, ਸੋਚਿਆ ਹੀ ਨਹੀਂ ਵੀ ਹਰਿਆਲੀ ਕਿੱਥੇ ਕਰਨੀ। ਸੋ ਇਹਨੂੰ ਸਾਂਭ ਸੰਭਾਲ ਕਰਦੇ ਹੋਏ, ਇਸ ਵਡਮੁੱਲੀ ਦਾਤ ਨੂੰ ਸਾਂਭਦੇ ਹੋਏ ਅੱਜ ਦੋ ਨੰਬਰ ਟਾਵਰ ਲਾਈਨ ਔਰ ਪੰਜ ਨੰਬਰ ਟਾਵਰ ਲਾਈਨ ਦੇ ਨੀਚੇ ਜਿਹੜੀ ਗ੍ਰੀਨ ਬੈਲਟ ਹੈ, ਉਹਦੀ ਰੈਨੋਵੇਸ਼ਨ ਦਾ ਕੰਮ ਸ਼ੁਰੂ ਕੀਤਾ ਗਿਆ।
ਲੋਕ, ਪੰਜਾਬ ਦੇ ਲੋਕ ਬਹੁਤ ਸੂਝਵਾਨ ਤੇ ਬਹੁਤ ਸਮਝਦਾਰ ਨੇ ਔਰ ਪੰਜਾਬ ਦਾ ਕੋਈ ਬਦਲ ਨਹੀਂ। ਜਿਹਨੇ ਪੰਜਾਬ ਦਾ ਪਾਣੀ ਪੀ ਲਿਆ ਨਾ, ਉਹਨੂੰ ਸਮਝਾਉਣ ਦੀ ਲੋੜ ਨਹੀਂ, ਉਹਨੂੰ ਕਿਤਾਬਾਂ ਛਾਪਣ ਦੀ ਲੋੜ ਨਹੀਂ।
ਕਦੀ ਸੋਚਿਆ ਸੀ ਵੀ ਲੋਕੀ ਗ੍ਰੀਨ ਬੈਲਟਾਂ ਦੀਆਂ ਵੀ ਗੱਲਾਂ ਕਰਨਗੇ?
ਹਲਕਾ ਈਸਟ ਦੇ ਵਿੱਚ ਪਹਿਲੇ ਦਿਨ ਤੋਂ ਕੋਈ ਨਾ ਕੋਈ ਕੰਮ ਚੱਲ ਰਿਹਾ, ਪਹਿਲੇ ਦਿਨ ਤੋਂ ਕੋਈ ਨਾ ਕੋਈ ਮਹੂਰਤ ਹੋ ਰਿਹਾ। ਔਰ ਜਿਵੇਂ ਤੁਸੀਂ ਕਿਹਾ ਕਿ ਪਿਛਲੀ ਸਰਕਾਰ ਨੇ ਕਾਪੀਆਂ ਛਾਪ ਕੇ ਆਪਣੇ ਕੰਮ ਦੱਸਣ ਦੀ ਇਹ ਉਹਨਾਂ ਨੂੰ ਜ਼ਰੂਰਤ ਤਾਂ ਪੈ ਗਈ ਕਿ ਉਹਨਾਂ ਨੇ ਜ਼ਮੀਨੀ ਪੱਧਰ ਤੇ ਕੋਈ ਕੰਮ ਨਹੀਂ ਸੀ ਕੀਤਾ, ਔਰ ਅੱਜ ਜਿੰਨੇ ਕੰਮ ਹੋ ਰਹੇ, ਉਹ ਜ਼ਮੀਨੀ ਪੱਧਰ ਤੇ ਹੋ ਰਹੇ ਆ।
ਹਲਕਾ ਪੂਰਬੀ ਦੇ ਵਾਰਡ ਨੰਬਰ ਬਾਰਾਂ ਦੇ ਵਿੱਚ ਟਾਵਰ ਲਾਈਨ ਨੰਬਰ ਦੋ ਦੇ ਅ, ਜਿਹੜੀ ਗ੍ਰੀਨ ਬੈਲਟ ਹੈ, ਉਹਦਾ ਉਦਘਾਟਨ ਕਰਨ ਲਈ ਹਲਕਾ ਵਿਧਾਇਕ ਦਲਜੀਤ ਸਿੰਘ ਗਰੇਵਾਲ ਭੋਲਾ ਅਤੇ Ludhiana ਦੇ ਮੇਅਰ ਪ੍ਰਿੰਸੀਪਲ ਇੰਦਰਜੀਤ ਕੌਰ ਮੈਮ ਪਹੁੰਚੇ ਨੇ। ਗੱਲਬਾਤ ਕਰ ਲੈਂਦੇ ਆ, ਕਿਉਂਕਿ ਸ਼ਹਿਰ ਨੂੰ ਅਗਰ ਸਾਫ਼ ਸੁਥਰਾ ਰੱਖਣਾ ਹੈ ਤਾਂ ਉਹਦੇ ਲਈ ਗ੍ਰੀਨ ਬੈਲਟ ਦਾ ਹੋਣਾ ਬੇਹੱਦ ਜ਼ਰੂਰੀ ਹੈ। ਭੋਲਾ ਜੀ, ਗ੍ਰੀਨ ਬੈਲਟ ਸ਼ਹਿਰ ਦੀ ਖੂਬਸੂਰਤੀ ਨੂੰ ਵਧਾਉਂਦੀ ਹੈ। ਪਹਿਲਾਂ ਆਪਾਂ ਦੇਖਿਆ ਹੈਗਾ ਕਿ ਗ੍ਰੀਨ ਬੈਲਟ ਤਾਂ ਅ, ਜਿਹੜੀ ਹੈ ਗਾਇਬ ਹੀ ਹੁੰਦੀ ਹੋਈ ਦਿਖਾਈ ਦੇ ਰਹੀ ਸੀ, ਲੇਕਿਨ ਤੁਹਾਡੇ ਵੱਲੋਂ ਹੁਣ ਜਿਹੜੀ ਗ੍ਰੀਨ ਬੈਲਟ ਤਿਆਰ ਹੀ ਨਹੀਂ ਕੀਤੀ ਜਾ ਰਹੀ, ਬਲਕਿ ਉਹਦੀ ਸਾਂਭ ਸੰਭਾਲ ਵੀ ਕੀਤੀ ਜਾ ਰਹੀ ਹੈ। ਅੱਜ ਕਿਸ ਜਗ੍ਹਾ ਤੇ ਉਦਘਾਟਨ ਕੀਤਾ ਜਾ ਰਿਹਾ?
ਬਹੁਤ ਧੰਨਵਾਦ ਕਰਦਾ ਵਿਧਾਨ ਸਭਾ ਹਲਕਾ ਪੂਰਬੀ ਦੀ ਸਾਰੀ ਸੰਗਤ ਦਾ, ਜਿਨ੍ਹਾਂ ਨੇ ਮੈਨੂੰ ਆਸ਼ੀਰਵਾਦ ਦੇ ਕੇ ਸੇਵਾ ਦਿੱਤੀ ਆ, ਤੇ ਅੱਜ ਉਹਨਾਂ ਦੇ ਆਸ਼ੀਰਵਾਦ ਸਦਕਾ ਤੇ ਸੰਗਤਾਂ ਦੇ ਟੈਕਸਾਂ ਦੇ ਵਿੱਚੋਂ ਅੱਜ ਤਿੰਨ ਕਰੋੜ ਨੌਂ ਲੱਖ ਦੀ ਲਾਗਤ ਨਾਲ, ਤਿੰਨ ਸੌ ਨੌਂ ਲੱਖ ਦੀ ਲਾਗਤ ਨਾਲ ਇਹ ਵਾਰਡ ਨੰਬਰ ਜਿਹੜਾ ਬਾਰਾਂ ਵਾ, ਇਹਦੇ ਦੋ ਨੰਬਰ ਟਾਵਰ ਲਾਈਨ ਤੇ ਪੰਜ ਨੰਬਰ ਟਾਵਰ ਲਾਈਨ ਦੇ ਥੱਲੇ ਜਿਹੜੇ ਪਾਰਕ ਨੇ, ਇਹ ਰੈਨੋਵੇਟ ਹੋਣ ਜਾ ਰਹੇ ਨੇ। ਇਹ ਲੰਮੇ ਸਮੇਂ ਤੋਂ ਜਦੋਂ ਮੈਂ MLA ਬਣਿਆ ਤੇ ਬਣਿਆ ਨਹੀਂ ਸੀ, ਜਦੋਂ ਜਦੋਂ ਬਜ਼ੁਰਗ ਸਾਹਿਬਾਨ ਖੜੇ ਨੇ, ਜਦੋਂ ਇਲੈਕਸ਼ਨ ਲੜ ਰਹੇ ਸੀਗੇ, ਉਸ ਟਾਈਮ ਇਹਨਾਂ ਦੀ ਮੰਗ ਸੀ ਵੀ ਬਹੁਤ ਲੰਮੇ ਸਮੇਂ ਤੋਂ ਇਹ ਖਸਤਾ ਹਾਲਤ ਹੋਈ ਪਈ ਹੈ, ਇਹ ਜਿਹੜੀ ਗ੍ਰੀਨ ਬੈਲਟ ਹੈ ਇਹ ਵਧੀਆ ਬਣਾਓ ਤਾਂ ਕਿ ਇਲਾਕਾ ਸਾਡਾ ਸੁੰਦਰ ਬਣ ਸਕੇ। ਤੇ ਉਹ ਇਲਾਕਾ ਮਤਲਬ ਕਿ ਇਲਾ- ਜਿਹੜੇ ਅ, ਇਲਾਕਾ ਨਿਵਾਸੀਆਂ ਨੇ ਹੁਕਮ ਲਾਇਆ, ਉਹਨਾਂ ਦੇ ਹੁਕਮ ਤੇ ਤਮੀਲ ਕਰਦੇ ਹੋਏ ਅੱਜ ਇਹ ਤਿੰਨ ਕਰੋੜ ਨੌਂ ਲੱਖ ਦੀ ਲਾਗਤ ਨਾਲ ਕੰਮ ਸ਼ੁਰੂ ਕਰਾਉਣ ਜਾ ਰਹੇ ਹਾਂ। ਇਹ ਦੋਨੇ ਜਿਹੜੇ ਜਿਹੜੇ ਟਾਵਰ ਲਾਈਨ ਦੇ ਥੱਲੇ ਗ੍ਰੀਨ ਬੈਲਟ ਆ ਤੇ ਬਹੁਤ ਵਧੀਆ ਸੁੰਦਰ ਬਣਾ ਰਹੇ ਆ। ਇਹਦੇ ਵਿੱਚ ਮਤਲਬ ਕਿ ਬਹੁਤ ਵਧੀਆ ਮਾਡਲ ਦਾ ਮਤਲਬ ਕਿ ਕਹਿ ਸਕਦੇ ਆ ਸਟੈਚੂ ਵਗੈਰਾ, ਹੋਰ ਲਾਈਟਿੰਗ ਵਗੈਰਾ, ਜਿਹੜੀ ਇਹਦੀਆਂ ਆਪਣੀਆਂ ਗਰਿੱਲਾਂ ਵਗੈਰਾ, ਤੇ ਬਹੁਤ ਵਧੀਆ ਢੰਗ ਨਾਲ ਇੱਕ ਸੁੰਦਰ ਏਰੀਆ ਬਣਾਉਣ ਵਾਸਤੇ ਇਹਨੂੰ ਸੁੰਦਰ ਬਣਾਉਣ ਜਾ ਰਹੇ ਹਾਂ। ਇਹਦੇ ਵਾਸਤੇ ਮੈਂ ਸਾਰੇ ਇਲਾਕਾ ਨਿਵਾਸੀ ਨੂੰ ਵਧਾਈ ਦਿੰਦਾ ਔਰ ਧੰਨਵਾਦ ਕਰਦਾ, ਕਿਉਂਕਿ ਮੈਨੂੰ ਇਹਨਾਂ ਨੇ ਸੇਵਾ ਦਿੱਤੀ ਤੇ ਉਹ ਜਿਹੜੀ ਉਮੀਦ ਰੱਖੀ, ਉਹ ਅਸੀਂ ਉਮੀਦ ਹਰ ਇੱਕ ਪੂਰੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਆਮ ਆਦਮੀ ਪਾਰਟੀ ਦਾ ਜਿਹੜਾ ਮਿਸ਼ਨ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਤੇ ਸਾਡੇ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਦਾ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ, ਤੇ ਔਰ ਸਾਡਾ ਮਿਸ਼ਨ ਆ ਸਾਰਿਆਂ ਦਾ, ਮੈਂ ਸਾਰੇ ਪਰਿਵਾਰ ਨੂੰ ਆਪਣੇ ਨਾਲ ਲੈ ਕੇ ਇਸ ਵਿਧਾਨ ਸਭਾ ਹਲਕਾ ਪੂਰਬੀ ਨੂੰ ਉਸ ਰੰਗਲੇ ਪੰਜਾਬ ਦਾ ਹਿੱਸਾ ਬਣਾਉਣਾ। ਇੱਥੇ ਪਾਣੀ ਦੀ ਸੁਵਿਧਾ, ਅੱਜ ਪਾਣੀ ਦੀਆਂ ਜਿੱਥੇ ਕਹਿ ਸਕਦੇ ਆ ਤੀਹ ਤੀਹ ਸਾਲ ਤੋਂ ਮਤਲਬ ਕਿ ਦਸ ਦਸ ਬਾਰਾਂ ਬਾਰਾਂ ਫੁੱਟ ਦੀਆਂ ਡੂੰਘੀਆਂ ਪਾਈਪਾਂ ਹੋ ਗਈਆਂ, ਉਹ ਸਾਰੀਆਂ ਸਾਰੀਆਂ ਬਦਲੀਆਂ ਜਾ ਰਹੀਆਂ। ਸਾਰੇ ਤੁਸੀਂ ਦੇਖਿਆ ਹੋਣਾ ਰੋਜ਼ ਉਦਘਾਟਨ ਹੋ ਰਹੇ ਨੇ, ਔਰ ਸੀਵਰੇਜ ਦੀ ਜਿੱਥੇ ਪ੍ਰੋਬਲਮ ਸੀ ਉੱਥੇ ਪਾਈਪਾਂ ਬਦਲੀਆਂ ਜਾ ਰਹੀਆਂ, ਤੇ ਔਰ ਇਸ ਤੋਂ ਇਲਾਵਾ ਆਮ ਆਦਮੀ ਕਲੀਨਿਕਾਂ ਬਣ ਗਈਆਂ, ਹੋਰ ਬਣਨ ਜਾ ਰਹੀਆਂ ਨੇ। ਹਸਪੀਟਲ ਦੀ ਗੱਲ ਕਰਦੇ ਹਾਂ, ਉਹ ਆ ਜਿਹੜਾ ਸੁਭਾਸ਼ ਨਗਰ ਆ, ਇਹ ਦੋ ਮਹੀਨੇ ਦੇ ਵਿੱਚ ਵਿੱਚ, ਪਹਿਲਾਂ ਜਦੋਂ ਸਰਕਾਰ ਬਣਨ ਤੋਂ ਪਹਿਲਾਂ ਇਹ ਮਿਲ ਕੇ ਚਿੱਟਾ ਹਾਥੀ ਸੀਗਾ, ਔਰ ਸਰਕਾਰ ਬਣਨ ਤੋਂ ਬਾਅਦ ਇੱਥੇ ਮਿਲ ਕੇ ਦੋ ਵਜੇ ਤੱਕ ਡਾਕਟਰ ਬੈਠਣ ਲੱਗ ਗਏ, ਦਵਾਈ ਮਿਲਣ ਲੱਗ ਗਈ, ਔਰ ਦੋ ਮਹੀਨੇ ਦੇ ਵਿੱਚ ਵਿੱਚ ਇੱਥੇ ਚੌਵੀ ਘੰਟੇ ਹਸਪੀਟਲ ਚਾਲੂ ਹੋਊਗਾ, ਇੱਥੇ ਆਪਰੇਸ਼ਨ ਵੀ ਹੋਣਗੇ, ਹਰ ਡਾਕਟਰ ਮਿਲਣਗੇ, ਹਰ ਦਵਾਈ ਮਿਲੂਗੀ। ਕਹਿਣ ਦਾ ਮਤਲਬ
ਅੱਛਾ, ਬਿਲਕੁਲ, ਜਿਹੜੀ ਆਪਾਂ ਆਪਾਂ ਗੱਲ ਕਰਦੇ ਹੁੰਦੇ ਸੀ ਨਾ ਕਿ ਗ੍ਰੀਨ ਬੈਲਟ ਨੂੰ ਤਾਂ ਲੋਕ ਸਮਝਦੇ ਕੁਝ ਨਹੀਂ ਸੀ, ਤੁਸੀਂ ਤਾਂ ਗ੍ਰੀਨ ਬੈਲਟ ਨੂੰ ਪਾਰਕਾਂ 'ਚ ਜਿਹੜਾ ਬਦਲਣ ਦੀ ਗੱਲ ਕਰ ਰਹੇ ਹੋ। ਔਰ ਇਹਦੇ ਮੈਂ ਦੋਨੋਂ ਸਾਈਡ ਦੀ ਅਗਰ ਗੱਲ ਕਰ ਲਵਾਂ ਤਾਂ ਇਹਨੂੰ ਪਲਾਂਟੇਸ਼ਨ ਵਗੈਰਾ ਦੇ ਨਾਲ ਵੀ ਕੀਤਾ ਜਾਏਗਾ ਜਾਂ ਸਿਰਫ ਜਿਹੜਾ ਸਿਰਫ ਰੈਨੋਵੇਟ ਕਰਕੇ ਛੱਡਿਆ ਜਾਏਗਾ? ਕਿਉਂਕਿ ਪਲਾਂਟੇਸ਼ਨ ਜਦੋਂ ਹੁੰਦੀ ਹੈ, ਸਾਂਭ ਸੰਭਾਲ ਨਹੀਂ ਹੁੰਦੀ ਉਹਦੀ।
ਬਿਲਕੁਲ ਪਲਾਂਟੇਸ਼ਨ ਵੀ ਹੋਊਗੀ, ਸਾਂਭਾ ਸੰਭਾਲ ਵਾਸਤੇ ਵੀ ਪੱਕੇ ਬੰਦੇ ਰੱਖੇ ਜਾਣਗੇ ਇੱਥੇ, ਔਰ ਡੇਲੀ ਉਹਦੀ ਵਾਚ ਵੀ ਹੋਊਗਾ, ਪਾਣੀ ਵੀ ਪਊਗਾ ਤੇ ਉਹਦੀ ਕਟਿੰਗ ਵੀ ਹੋਊਗੀ, ਤੇ ਬਹੁਤ ਸੁੰਦਰ ਤਰੀਕੇ ਨਾਲ ਬਣਾਵਾਂਗੇ। ਕਹਿਣ ਦਾ ਮਤਲਬ ਇਲਾਕੇ ਦੇ ਲੋਕਾਂ ਨੇ ਬਹੁਤ ਵੱਡੀ ਉਮੀਦ ਰੱਖੀ ਸੀ, ਉਹ ਉਮੀਦ ਕਰਨਾ ਸਾਡਾ ਮਿਸ਼ਨ ਆ, ਕਿਉਂਕਿ ਇਹਨਾਂ ਦੇ ਆਸ਼ੀਰਵਾਦ ਸਦਕਾ ਹੀ ਕੰਮ ਹੋ ਰਹੇ ਨੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਬਲਕਿ ਕਹਿ ਸਕਦੇ ਆ ਕੋਈ ਐਸਾ ਕੰਮ ਨਹੀਂ ਰਹੂਗਾ ਜਿਹੜਾ ਵਿਧਾਨ ਸਭਾ ਹਲਕਾ ਰੁਝੇ, ਕਿਉਂਕਿ ਸਾਡਾ ਮਿਸ਼ਨ ਹੈ ਇਹ ਵਿਧਾਨ ਸਭਾ ਹਲਕਾ ਪੂਰਬੀ ਨੂੰ ਹੋਰ ਸਾਡੀ ਜ਼ਿੰਮੇਵਾਰੀ ਵੱਧ ਗਈ, ਕਿਉਂਕਿ ਇਹ ਜਿਹੜਾ ਲੁਧਿਆਣੇ ਦੀ ਰਾਜਧਾਨੀ ਆ, ਇਹ ਛੋਟੀ ਭੈਣ ਪ੍ਰਿੰਸੀਪਲ ਇੰਦਰਜੀਤ ਕੌਰ ਜਿਹੜੇ ਮੇਅਰ ਨੇ ਇੱਥੋਂ, ਤੇ ਇੱਥੋਂ ਸੰਗਤਾਂ ਨੇ ਆਸ਼ੀਰਵਾਦ ਦੇ ਕੇ ਬਣਾਇਆ, ਇਹਨਾਂ ਦੀ ਅਰਦਾਸਾਂ ਨਾਲ ਇਹ ਮੇਅਰ ਬਣੇ ਨੇ, ਤੇ ਸਾਡੀ ਹੋਰ ਜ਼ਿੰਮੇਵਾਰੀ ਬਣ ਜਾਂਦੀ ਆ, ਕਿਉਂਕਿ ਰਾਜਧਾਨੀ ਅਲੱਗ ਹੁੰਦੀ ਹੈ, ਉਹ ਉਸੇ ਤਰ੍ਹਾਂ ਹੀ ਅਲੱਗ ਤਰ੍ਹਾਂ ਦਾ ਇਹਦਾ ਮਤਲਬ ਕਿ ਸਾਰਾ ਜਿਹੜਾ ਕੰਮ ਕਰਕੇ ਸਕੂਲ, ਹੋਰ ਸਕੂਲ ਵੀ ਬਣ ਜਾ ਰਹੇ ਨੇ, ਗ੍ਰਿਡ ਇੱਕ ਬਣ ਗਿਆ, ਤਿੰਨ ਗ੍ਰਿਡ ਹੋਰ ਬਣ ਜਾ ਰਹੇ ਨੇ। ਮੇਰਾ ਕਹਿਣ ਦਾ ਮਤਲਬ ਹਰ ਪਹਿਲੂ ਤੇ ਕੰਮ ਹੋ ਰਿਹਾ, ਅੱਜ ਹਰ ਵਾਰਡ 'ਚ, ਹਰ ਮਹੱਲੇ 'ਚ, ਹਰ ਗਲੀ ਦੇ ਵਿੱਚ ਕੰਮ ਚੱਲ ਰਿਹਾ, ਤੁਸੀਂ ਡੇਲੀ ਦੇਖਦੇ ਹੋ ਉਦਘਾਟਨ ਹੁੰਦੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਹ ਸਾਰੇ ਹੀ ਵਧੀਆ ਕੰਮ ਸਾਰੇ ਹੁੰਦੇ ਦੇਖਣਗੇ। ਜਿਹੜਾ ਡੰਪ ਦਾ ਕੰਮ ਆ, ਤੁਸੀਂ ਦੇਖਿਆ ਹੋਣਾ ਡੰਪ ਦਾ ਕੰਮ ਸ਼ੁਰੂ ਹੋ ਗਿਆ। ਉਹ ਡੰਪ ਇੱਥੇ, ਕਿਉਂਕਿ ਇਹ ਲੋਕ ਪਿਛਲੇ ਕਹਿੰਦੇ ਨੇ ਵੀ ਅਸੀਂ ਵਿਕਾਸ ਕੀਤਾ, ਸਾਰੇ ਸ਼ਹਿਰ ਦਾ ਕੂੜਾ ਸਾਡੇ ਸਿਰ ਤੇ ਲਿਆ ਕੇ ਰੱਖਤਾ, ਤੇ ਜਦੋਂ ਗਰਮੀ ਆਉਂਦੀ ਆ, ਬਰਸਾਤ ਆਉਂਦੀ ਹੈ, ਇੱਥੇ ਸਮੈਲ, ਮੱਖੀ, ਬਿਮਾਰੀਆਂ ਫੈਲ ਰਹੀਆਂ। ਉਹਦੇ ਛੁਟਕਾਰੇ ਵਾਸਤੇ ਵੀ ਇੱਕ ਸੌ ਅਠਾਈ ਕਰੋੜ ਦਾ ਕੰਮ ਸ਼ੁਰੂ ਹੋ ਗਿਆ, ਉਹ ਵੀ ਤਕਰੀਬਨ ਸਾਲ ਸਵਾ ਸਾਲ 'ਚ ਬਿਲਕੁਲ ਡੰਪ ਖਤਮ ਕਰਕੇ ਇੱਥੇ ਵਧੀਆ ਉੱਥੇ ਵੀ ਗ੍ਰੀਨ ਬੈਲਟ ਬਣਾਵਾਂਗੇ, ਮਤਲਬ ਕਿ ਜਵਾਨਾਂ ਵਾਸਤੇ, ਨੌਜਵਾਨਾਂ ਵਾਸਤੇ, ਜਿਹੜੇ ਗਰਾਊਂਡ ਮਤਲਬ ਕਿ ਖੇਡਣ ਵਾਸਤੇ ਉਹ ਵੀ ਬਣਾਵਾਂਗੇ। ਤੇ ਔਰ ਕਹਿਣ ਦਾ ਮਤਲਬ ਵੀ ਹਰ ਸੁਵਿਧਾ ਦਿੱਤੀ ਜਾਊਗੀ, ਹਰ ਉਮੀਦ ਪੂਰੀ ਕੀਤੀ ਜਾਊਗੀ।
ਯਾਨੀ ਕਿ ਕਹਿਣ ਦਾ ਮਤਲਬ ਭੋਲਾ ਜੀ ਵੀ ਆਪਣੀ ਹੁਣ ਇੱਕ ਬਾਈ ਸੌ ਕਰੋੜ ਵਾਲੀ ਕਿਤਾਬ ਤਿਆਰ ਕਰਨ ਦੀ ਤਿਆਰੀ ਕਰ ਲਈ ਉਹਨਾਂ ਨੇ, ਸਤਾਈ ਆ ਗਿਆ। ਅੱਗੇ ਇੱਕ ਵਿਧਾਇਕ ਨੇ ਕੀਤੀ ਸੀ, ਹੁਣ ਆਪਾਂ ਜਿਹੜੇ ਕੰਮ ਕਰ ਲਏ ਆ ਜਨਤਾ 'ਚ ਲਿਆਂਦੇ, ਆਪਾਂ ਵੀ ਹੁਣ ਕਿਤਾਬ ਛਾਪਾਂਗੇ ਕਿ ਆਪਾਂ ਵੀ ਘੱਟੋ ਘੱਟ ਇਲਾਕੇ ਤੇ ਇੰਨੇ ਲਾਤੇ ਆ।
ਕਿਤਾਬ ਛਾਪਣ ਦੀ ਲੋੜ ਨਹੀਂ, ਜਦੋਂ ਆਪਾਂ ਕੰਮ ਕਰਦੇ ਹਾਂ ਫਿਰ ਕਿਤਾਬ ਛਾਪਣ ਦੀ ਲੋੜ ਨਹੀਂ। ਕਿਤਾਬ ਤਾਂ ਲੋਕ ਖੁੱਲੀ ਕਿਤਾਬ ਨੇ, ਲੋਕ ਖੁੱਲੀ ਕਿਤਾਬ ਨੇ, ਲੋਕਾਂ ਨੂੰ ਪਤਾ ਜਿਹੜੇ ਕੰਮ ਹੁੰਦੇ ਨੇ, ਕਿਤਾਬਾਂ 'ਚ ਕੰਮ ਨਹੀਂ, ਉਹਨਾਂ ਨੇ ਕਿਤਾਬਾਂ 'ਚ ਕੰਮ ਕੀਤੇ ਨੇ, ਅਸੀਂ ਪ੍ਰੈਕਟੀਕਲ ਕਰ ਰਹੇ ਹਾਂ। ਉਹਨਾਂ ਨੇ ਕਿਤਾਬਾਂ ਛਾਪੀਆਂ, ਅਸੀਂ ਉਹ ਕਿਤਾਬਾਂ ਨੂੰ ਬਲਕਿ ਇੰਪਲੀਮੈਂਟ ਕਰ ਰਹੇ ਹਾਂ। ਤੇ ਉਹਨਾਂ ਨੇ ਸਿਰਫ ਕਿਤਾਬਾਂ ਛਾਪ ਕੇ ਸੋਚਿਆ ਵੀ ਸ਼ਾਇਦ ਬੁੱਧੂ ਬਣਾਂਗੇ। ਲੋਕ, ਪੰਜਾਬ ਦੇ ਲੋਕ ਬਹੁਤ ਸੂਝਵਾਨ ਤੇ ਬਹੁਤ ਸਮਝਦਾਰ ਨੇ ਔਰ ਪੰਜਾਬ ਦਾ ਕੋਈ ਬਦਲ ਨਹੀਂ। ਜਿਹਨੇ ਪੰਜਾਬ ਦਾ ਪਾਣੀ ਪੀ ਲਿਆ ਨਾ, ਉਹਨੂੰ ਸਮਝਾਉਣ ਦੀ ਲੋੜ ਨਹੀਂ, ਉਹਨੂੰ ਕਿਤਾਬਾਂ ਛਾਪਣ ਦੀ ਲੋੜ ਨਹੀਂ। ਉਹਨਾਂ ਨੂੰ ਪਤਾ ਹੈ ਵੀ ਕੌਣ ਕੰਮ ਕਰ ਰਿਹਾ, ਕੌਣ ਨਹੀਂ ਕਰ ਰਿਹਾ, ਕੌਣ ਮਤਲਬ ਕਿ ਪੈਸੇ ਤਿਜੋਰੀਆਂ ਭਰ ਰਿਹਾ। ਅੱਜ ਤੱਕ ਇਹਨਾਂ ਲੋਕਾਂ ਨੇ ਬਿਜ਼ਨਸ ਚਲਾਇਆ ਵਾ, ਆਪਣੀਆਂ ਤਿਜੋਰੀਆਂ ਭਰੀਆਂ ਨੇ, ਲੋਕਾਂ ਦੇ ਟੈਕਸਾਂ ਦੇ ਪੈਸੇ ਖਾ ਕੇ ਅੱਜ ਵੱਡੇ ਵੱਡੇ ਮਤਲਬ ਕਿ ਕਹਿ ਸਕਦੇ ਆ ਬੰਗਲੇ ਬਣਾ ਲਏ, ਗੱਡੀਆਂ ਲੈ ਲਈਆਂ ਤੇ ਆਮ ਆਦਮੀ ਉੱਥੇ ਦਾ ਉੱਥੇ ਖੜਾ ਵਾ। ਪਰ ਆਮ ਆਦਮੀ ਦੀ ਪਾਰਟੀ ਦਾ ਇੱਕੋ ਹੀ ਮਿਸ਼ਨ ਆ, ਹਰ ਆਮ ਆਦਮੀ ਨੂੰ ਉਹਦੀ ਉਮੀਦ ਪੂਰੀ ਕਰਕੇ ਦੇਣੀ ਆ, ਹਰ ਆਮ ਆਦਮੀ ਦੀ ਸੁਵਿਧਾ ਦੇਣੀ ਆ।
ਬਿਲਕੁਲ, ਇਹ ਤਾਂ ਤਸਵੀਰਾਂ ਮੂੰਹੋਂ ਬੋਲਦੀਆਂ ਨੇ ਕਿ ਹਲਕਾ ਪੂਰਬੀ ਦੀ ਜੋ ਤਸਵੀਰਾਂ ਅੱਜ ਤੋਂ ਦਸ ਸਾਲ ਅੱਠ ਸਾਲ ਪਹਿਲਾਂ ਦੇਖਦੇ ਸੀ, ਅੱਜ ਉਹ ਏਰੀਆ ਹੀ ਪਛਾਣਿਆ ਨਹੀਂ ਜਾਂਦਾ। ਮੈਮ, ਮੇਅਰ ਹੋ ਤੁਸੀਂ, ਪੂਰੇ ਲੁਧਿਆਣੇ ਦੀ ਜ਼ਿੰਮੇਵਾਰੀ ਹੈ, ਲੇਕਿਨ ਤੁਹਾਡਾ ਆਪਣਾ ਵਾਰਡ ਹੈਗਾ। ਅੱਜ ਜਿਹੜਾ ਉਦਘਾਟਨ ਕੀਤਾ, ਸਭ ਤੋਂ ਪਹਿਲਾਂ ਤਾਂ ਇਲਾਕਾ ਤੁਹਾਡੇ ਸਭ ਤੋਂ ਵੱਧ ਕਹਿੰਦਾ ਕਿ ਸਾਡੇ ਵਾਰਡ ਦਾ ਮੇਅਰ ਹੈ ਨਾ, ਮਾਣ ਹੁੰਦਾ ਕਿ ਮੇਰੇ ਪਰਿਵਾਰ ਦਾ ਇੱਕ ਮੁਖੀ ਹੈ। ਤੇ ਇੱਥੇ ਕਿਹੜੀ ਅੱਜ ਸੁਵਿਧਾ ਜਿਹੜੀ ਹੈ ਦੇਣ ਜਾ ਰਹੇ ਹੋ ਆਪਣੇ ਪਰਿਵਾਰ ਨੂੰ?
ਜਿਸ ਤਰ੍ਹਾਂ ਕਿ ਵੱਡੇ ਵੀਰ M L A Sardar Daljit Singh Grewal Bhola ji ਨੇ ਸਾਰਾ ਕੁਝ ਹੀ ਸਪਸ਼ਟ ਕਰ ਦਿੱਤਾ, ਉੱਥੇ ਮੈਂ ਜ਼ਰੂਰ ਕਹਿਣਾ ਚਾਹਾਂਗੀ ਵੀ ਅਸੀਂ ਪਾਣੀ ਅੱਜ ਮੁੱਲ ਦਾ ਲੈ ਕੇ ਪੀ ਰਹੇ ਹਾਂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜੇ ਅਸੀਂ ਇਹ ਵ੍ਰਿਕਸ਼ਾਂ ਨੂੰ ਜਾਂ ਇਹ ਗ੍ਰੀਨ ਬੈਲਟ ਨੂੰ ਬਚਾ ਨਾ ਨਾ ਸਕੇ ਤੇ ਫਿਰ ਸਾਨੂੰ ਮੈਨੂੰ ਲੱਗਦਾ ਆਕਸੀਜਨ ਵੀ ਮੁੱਲ ਦੀ ਲੈਣੀ ਪੈਣੀ। ਸੋ ਇਹ ਸਭ ਤੋਂ ਵੱਡਾ ਤੋਹਫਾ ਆ ਸਾਡੇ ਵਾਸਤੇ ਵੀ ਇਹ ਏਰੀਆ ਜਿਹੜਾ ਕਿ ਹਲਕਾ ਪੂਰਬੀ ਮੰਨਿਆ ਜਾਂਦਾ, ਬੜਾ ਕੰਜਸਟਿਡ ਏਰੀਆ ਹੈ ਔਰ ਇਹ ਜਦੋਂ ਇਹਦੀ ਪਿਛਲੀਆਂ ਸਰਕਾਰਾਂ ਦੇ ਵਿੱਚ ਕਹਿ ਲਓ ਜਾਂ ਇੱਥੇ ਜਦੋਂ ਵਸੋਂ ਸ਼ੁਰੂ ਹੋਈ ਤਾਂ ਕਿਸੇ ਨੇ ਧਿਆਨ ਹੀ ਨਹੀਂ ਦਿੱਤਾ, ਸੋਚਿਆ ਹੀ ਨਹੀਂ ਵੀ ਹਰਿਆਲੀ ਕਿੱਥੇ ਕਰਨੀ। ਸੋ ਇਹਨੂੰ ਸਾਂਭ ਸੰਭਾਲ ਕਰਦੇ ਹੋਏ, ਇਸ ਵਡਮੁੱਲੀ ਦਾਤ ਨੂੰ ਸਾਂਭਦੇ ਹੋਏ ਅੱਜ ਦੋ ਨੰਬਰ ਟਾਵਰ ਲਾਈਨ ਔਰ ਪੰਜ ਨੰਬਰ ਟਾਵਰ ਲਾਈਨ ਦੇ ਨੀਚੇ ਜਿਹੜੀ ਗ੍ਰੀਨ ਬੈਲਟ ਹੈ ਉਹਦੀ ਰੈਨੋਵੇਸ਼ਨ ਦਾ ਕੰਮ ਸ਼ੁਰੂ ਕੀਤਾ ਗਿਆ। ਇਸ ਰੈਨੋਵੇਸ਼ਨ ਦੇ ਅਧੀਨ ਜਿੰਨੀ ਵੀ ਇਹਦੀ ਬਾਊਂਡਰੀ ਹੈ ਉਹ ਵਧੀਆ ਤਰੀਕੇ ਨਾਲ ਤਿਆਰ ਕੀਤੀ ਜਾਏਗੀ, ਜਿਹੜੀ ਇੱਥੇ ਪਲਾਂਟੇਸ਼ਨ ਉਹਨੂੰ ਪ੍ਰੋਪਰ ਕੀਤਾ ਜਾਏਗਾ, ਸਿਟਿੰਗ ਬੈਠਣ ਵਾਸਤੇ ਵਿਚਕਾਰ ਬੈਂਚਸ ਲਗਾ ਕੇ, ਲਾਈਟਿੰਗ ਬਿਲਕੁਲ ਫੈਂਸੀ ਲਾਈਟਸ ਲਗਾ ਕੇ ਇੱਕ ਅਜਿਹਾ ਆਪਣੇ ਵੱਲੋਂ ਤਾਂ ਜੀ ਅਸੀਂ ਰਲ ਕੇ ਪੂਰੀ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਬੈਸਟ ਔਰ ਪੋਸ਼ ਇਲਾਕੇ ਦੀ ਜਿਹੜੀ ਸੁਵਿਧਾ ਉਹ ਇੱਥੇ ਪ੍ਰੋਵਾਈਡ ਕਰ ਸਕੀਏ। ਔਰ ਸਭ ਤੋਂ ਜ਼ਰੂਰੀ ਜੋ ਸਾਂਭ ਸੰਭਾਲ ਹੈ, ਮੇਰੀ ਬੇਨਤੀ ਵੀ ਹੈ ਇਲਾਕਾ ਵਾਸੀਆਂ ਨੂੰ ਕਿ ਵੀ ਸਾਡੇ ਏਰੀਏ ਦੇ ਵਿੱਚ ਕਦੇ ਕੋਈ ਬਾਹਰੋਂ ਆ ਕੇ ਨਹੀਂ ਖਰਾਬੀ ਕਰੂਗਾ, ਸਾਡੇ ਏਰੀਏ ਦੇ ਲੋਕ ਹੀ ਖਰਾਬੀ ਕਰਨਗੇ ਔਰ ਏਰੀਏ ਦੇ ਲੋਕ ਹੀ ਉਹਨੂੰ ਸੰਭਾਲ ਕੇ ਵਧੀਆ ਕਰਨਗੇ। ਸੋ ਇਹਦੇ ਰੱਖ ਰਖਾਵ ਵਾਸਤੇ ਸਪੈਸ਼ਲ ਮੈਨ ਪਾਵਰ ਹੈ ਜਿਹੜੀ ਉਹ ਰੱਖੀ ਜਾਊਗੀ ਔਰ ਇਲਾਕਾ ਵਾਸੀਆਂ ਦੀ ਇਹ ਮੈਨੂੰ ਲੱਗਦਾ ਬਹੁਤ ਲੰਬੇ ਸਮੇਂ ਤੋਂ ਡਿਮਾਂਡ ਸੀ, ਜਦ ਪੂਰੀ ਹੋਣੀ ਹੈ। ਮੈਂ ਆਸ ਕਰਦੀ ਹਾਂ ਕਿ ਇਲਾਕਾ ਵਾਸੀ ਆਪ ਹੀ ਆਪ ਮੁਹਾਰੇ ਅੱਗੇ ਆ ਕੇ ਇਹਦੀ ਸਾਂਭ ਸੰਭਾਲ ਕਰਨਗੇ ਔਰ ਇਸ ਹਲਕਾ ਪੂਰਬੀ ਨੂੰ ਵਾਕਈ ਆਪਾਂ ਇੱਕ ਰੋਲ ਮਾਡਲ ਜਿਹਨੂੰ ਕਹਿੰਦੇ ਆ, ਉਹ ਆਪਾਂ ਬਣਾ ਸਕਾਂਗੇ।
ਜੀ ਬਿਲਕੁਲ, ਆਪਾਂ ਸੀਵਰੇਜ ਪਾਣੀ ਦੀ ਸਮੱਸਿਆ ਨਾਲ ਹੀ ਉਲਝਦੇ ਰਹੇ, ਪਰ ਕਿਸੇ ਨੂੰ ਪਤਾ ਹੀ ਨਹੀਂ ਸੀ ਹੁੰਦਾ ਕਿ ਵਾਰਡ ਦੇ ਵਿੱਚ ਪਾਰਕਾਂ ਤੇ ਗ੍ਰੀਨ ਬੈਲਟ ਦਾ ਵੀ ਕੋਈ ਮੁੱਲ ਹੁੰਦਾ। ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇਲਾਕਾ ਕੌਂਸਲਰ ਜਿਹੜੇ ਨੇ ਉਹ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਵੀਰਾ ਜੀ, ਅੱਜ ਤੱਕ ਵਾਰਡ ਦੇ ਲੋਕ ਨਾ ਆ ਸੀਵਰੇਜ ਪਾਣੀ, ਸਟਰੀਟ ਲਾਈਟਾਂ ਨੂੰ ਹੀ ਬਹੁਤ ਵੱਡੀ ਗੱਲ ਸਮਝਦੇ ਹੁੰਦੇ ਸੀ। ਮੇਰਾ ਸੀਵਰੇਜ ਬੰਦ ਹੋ ਗਿਆ, ਓਵਰਫਲੋ ਹੋ ਗਿਆ, ਘਰੇ ਪਾਣੀ ਨਹੀਂ ਆਉਂਦਾ। ਕਦੀ ਸੋਚਿਆ ਸੀ ਵੀ ਲੋਕੀ ਗ੍ਰੀਨ ਬੈਲਟਾਂ ਦੀਆਂ ਵੀ ਗੱਲਾਂ ਕਰਨਗੇ?
ਅ, ਸਭ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਸਾਡੇ ਹਲਕਾ ਈਸਟ MLA ਦਲਜੀਤ ਸਿੰਘ ਗਰੇਵਾਲ ਭੋਲਾ ਜੀ ਔਰ ਮੇਅਰ ਸਾਹਿਬ, ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਹਲਕਾ ਈਸਟ ਦੇ ਵਿੱਚ ਪਹਿਲੇ ਦਿਨ ਤੋਂ ਕੋਈ ਨਾ ਕੋਈ ਕੰਮ ਚੱਲ ਰਿਹਾ, ਪਹਿਲੇ ਦਿਨ ਤੋਂ ਕੋਈ ਨਾ ਕੋਈ ਮਹੂਰਤ ਹੋ ਰਿਹਾ। ਔਰ ਜਿਵੇਂ ਤੁਸੀਂ ਕਿਹਾ ਕਿ ਪਿਛਲੀ ਸਰਕਾਰ ਨੇ ਕਾਪੀਆਂ ਛਾਪ ਕੇ ਆਪਣੇ ਕੰਮ ਦੱਸਣ ਦੀ ਇਹ ਉਹਨਾਂ ਨੂੰ ਜ਼ਰੂਰਤ ਤਾਂ ਪੈ ਗਈ ਕਿ ਉਹਨਾਂ ਨੇ ਜ਼ਮੀਨੀ ਪੱਧਰ ਤੇ ਕੋਈ ਕੰਮ ਨਹੀਂ ਸੀ ਕੀਤਾ, ਔਰ ਅੱਜ ਜਿੰਨੇ ਕੰਮ ਹੋ ਰਹੇ ਉਹ ਜ਼ਮੀਨੀ ਪੱਧਰ ਤੇ ਹੋ ਰਹੇ ਆ, ਔਰ ਉਹ ਕੰਮ ਹੋ ਰਿਹਾ ਕਿ ਜਿਨ- ਅ, ਜਿਹੜੇ ਕਿ ਪਿਛਲੀ ਸਰਕਾਰਾਂ ਨੇ ਕੰਮ ਸੋਚੇ ਵੀ ਨਹੀਂ ਸੀ। ਅੱਜ ਜੇ ਰੈਨੋਵੇਸ਼ਨ ਵਾਲਾ ਕੰਮ ਹੈ, ਇਹ ਪਿਛਲੀ ਸਰਕਾਰ ਦੀ ਕਿਤਾਬ 'ਚ ਵੀ ਹੈ ਨਹੀਂ ਸੀ ਤੇ ਨਾ ਉਹਨਾਂ ਨੇ ਸੋਚਿਆ ਸੀਗਾ। ਕਿਉਂ? ਕਿਉਂਕਿ ਉਹਨਾਂ ਨੇ ਤਾਂ ਸਿਰਫ ਕਿਤਾਬ ਛਾਪ ਕੇ ਆਪਣਾ ਇੱਕ ਦਿਖਾਤਾ ਕਿ ਅਸੀਂ ਮਤਲਬ ਕਿ ਜਨਤਾ ਨੂੰ ਫੇਰ ਬੇਵਕੂਫ ਬਣਾ ਲਾਂਗੇ, ਪਰ ਨਹੀਂ, ਜਿਵੇਂ MLA ਸਾਹਿਬ ਨੇ ਕਿਹਾ ਕਿ ਜਨਤਾ ਖੁੱਲੀ ਕਿਤਾਬ ਹੈ ਔਰ ਖੁੱਲੀ ਕਿਤਾਬ ਦੇ ਵਿੱਚ ਸਾਰਾ ਕੁਝ ਦਿਖਦਾ ਹੈ, ਸਾਰਾ ਕੁਝ ਪਤਾ ਲੱਗਦਾ ਹੈ ਕਿ ਕਿਹੜਾ ਕੰਮ ਹੋ ਰਿਹਾ। ਔਰ ਅੱਜ ਤੁਸੀਂ ਕੋਈ ਵੀ ਵਾਰਡ ਦੇਖ ਲਓ, ਹਰੇਕ ਵਾਰਡ ਦੇ ਵਿੱਚ ਕੰਮ ਚੱਲ ਰਿਹਾ ਹੈ, ਹਰੇਕ ਵਾਰਡ ਦੇ ਵਿੱਚ ਕੋਈ ਸੜਕ ਦਾ ਕੰਮ, ਕੋਈ ਪਾਣੀ ਦਾ ਕੰਮ। ਪਿਛਲੇ ਲੰਬੇ ਸਮੇਂ ਤੋਂ ਜਿਹੜੀ ਲਾਈਨਾਂ ਪੁਰਾਣੀਆਂ ਪਈਆਂ ਹੋਈਆਂ ਸੀ ਵਾਟਰ ਸਪਲਾਈ ਦੀ, ਪੱਚੀ ਅ, ਸਮਝ ਲਓ ਪੱਚੀ ਸਾਲ, ਤੀਹ ਸਾਲ ਦੀ ਪੁਰਾਣੀਆਂ ਡੈਮੇਜ ਹੋ ਚੁੱਕੀਆਂ ਨੀਚੇ, ਉਹ ਵੀ ਨਵੀਂ ਬਦਲੀ ਜਾ ਰਹੀ ਹੈ। ਔਰ ਵਾਰਡ ਨੰਬਰ ਗਿਆਰਾਂ ਦੇ ਵਿੱਚ ਤਕਰੀਬਨ ਜਿਹੜਾ ਮੇਰਾ ਆਪਣਾ ਵਾਰਡ ਹੈ, ਔਰ ਅੱਜ ਜਿਹੜੀ ਇਹ ਗ੍ਰੀਨ ਬੈਲਟ ਹੈ ਮੇਰੇ ਵਾਰਡ ਦੇ ਵਿੱਚ ਜਾਏਗੀ, ਇੱਥੋਂ ਦਸ ਬਾਰਾਂ ਨੰਬਰ ਵਾਰਡ ਕ੍ਰੋਸ ਕਰਕੇ ਇਹਨੇ ਮੇਰੇ ਵਾਰਡ ਤੱਕ ਜਾਣਾ ਹੈ। ਸੋ ਇਹ ਇੱਕ ਵਾਰਡ ਦਾ ਕੰਮ ਨਹੀਂ, ਦੋ ਦੋ ਤਿੰਨ ਤਿੰਨ ਵਾਰਡਾਂ ਦਾ ਕੰਮ ਇਕੱਠਾ ਚੱਲ ਰਿਹਾ।
ਕੌਂਸਲਰ ਸਾਹਿਬ, ਆਪਾਂ ਜਿਹੜੇ ਰਿਹਾਇਸ਼ੀ ਨੇ ਉਹਨਾਂ ਨੂੰ ਦਿਖਾ ਵੀ ਦਈਏ। ਕੌਂਸਲਰ ਸਾਹਿਬ ਦੇ ਵਾਰਡ ਵੱਲ ਨੂੰ ਤੁਰਦੇ ਜਾ ਰਹੇ ਹਾਂ ਔਰ ਇਸ ਵਕਤ ਜੋ ਹਾਲਾਤ ਹੈ ਔਰ ਜਦੋਂ ਇਹ ਰੈਨੋਵੇਟ ਹੋ ਜਾਏਗੀ, ਇਹਦੇ ਤੁਹਾਨੂੰ ਬਦਲੇ ਹੋਏ ਹਾਲਾਤ ਵੀ ਦਿਖਾਵਾਂਗੇ। ਕੌਂਸਲਰ ਸਾਹਿਬ, ਇਸ ਵਕਤ ਬੇਸ਼ੱਕ ਪਲਾਂਟੇਸ਼ਨ ਹੈਗੀ ਹੈ, ਪਰ ਇਹਨੂੰ ਰੈਨੋਵੇਸ਼ਨ ਦੀ ਜ਼ਰੂਰਤ ਹੈ। ਅਗਰ ਕਹੀਏ ਕਿ ਜਿਹੜੇ ਆਸ-ਪਾਸ ਦੇ ਲੋਕ ਹੈ ਔਰ ਇੱਥੋਂ ਨਿਕਲਣ ਵਾਲੇ, ਕਿੰਨੀ ਜ਼ਿਆਦਾ ਸੁਵਿਧਾ ਔਰ ਕਿੰਨਾ ਜ਼ਿਆਦਾ ਮਨਮੋਹਕ ਇੱਥੇ ਸੀਨ ਬਣ ਜਾਏਗਾ ਦੇਖਣ।
ਦੇਖੋ, ਸਭ ਤੋਂ ਪਹਿਲਾਂ ਜਿੱਥੇ ਜਗ੍ਹਾ ਜਾ ਕੇ ਕੰਜਸਟਡ ਹੋ ਜਾਂਦੀ ਹੈ, ਉੱਥੇ ਜਗ੍ਹਾ ਨੂੰ ਖੋਲ੍ਹਿਆ ਜਾਊਗਾ, ਉੱਥੇ ਦੇਖਿਆ ਜਾਊਗਾ ਕਿ ਆਪਾਂ ਨੂੰ ਕਿੰਨੇ ਕੁ ਪਾਰਕ ਦੀ ਜਗ੍ਹਾ ਚਾਹੀਦੀ ਹੈ, ਕਿੰਨੇ ਕੁ ਸੜਕ ਦੀ ਜਗ੍ਹਾ ਚਾਹੀਦੀ ਹੈ। ਕਿਉਂਕਿ ਪੁਰਾਣੇ ਸਮੇਂ ਦੇ ਵਿੱਚ ਤੁਸੀਂ ਦੇਖੋ ਜਾ ਕੇ ਅੱਗੇ ਜਾ ਕੇ ਜਗ੍ਹਾ ਕੰਜਸਟਡ ਹੋ ਜਾਂਦੀ ਹੈ ਔਰ ਪਾਰਕ ਬਣਿਆ ਜਿਹੜਾ ਕਿ ਮਤਲਬ ਕਿ ਕੋਈ ਇਹਦੀ ਪਿਛਲੀ ਸਰਕਾਰਾਂ ਨੇ ਕੋਈ ਇਹਦੀ ਮਤਲਬ ਪੁੱਛਗਿੱਛ ਹੀ ਨਹੀਂ ਕੀਤੀ, ਨਾ ਇੱਥੇ ਕੋਈ ਕੰਮ ਕਰਾਇਆ, ਨਾ ਇੱਥੇ ਕੋਈ ਉਹਨਾਂ ਨੇ ਮਾਲੀ ਛੱਡਿਆ ਤਾਂ ਕਿ ਇਹਦੀ ਦੇਖ ਰੇਖ ਕਰ ਸਕੇ। ਔਰ ਅੱਜ ਜਿਵੇਂ ਬੂਟੇ ਅ, ਉਗ ਰਹੇ ਹੈ ਔਰ ਕਿੱਡਾ ਵ- ਅ, ਵੱਡਾ ਖਤਰੇ ਵਾਲਾ ਕੰਮ ਹੈ, ਜੇ ਕੋਈ ਬੂਟਾ ਟਾਵਰ ਲਾਈਨ ਨੂੰ ਖਹਿ ਜਾਵੇ ਤੇ ਨੁਕਸਾਨ ਦਾ ਘਰ ਹੈ। ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇੱਥੇ ਸਟੈਚੂ ਲਾਏ ਜਾ ਰਹੇ ਹੈ, ਇੱਥੇ।
ਆਪਣੇ ਬਜ਼ੁਰਗਾਂ ਲਈ ਜਿਹੜੇ ਸੈਰ ਸੈਰ ਕਰਨ ਆਉਂਦੇ ਆ, ਸੈਰ ਸਪਾਟਾ ਬੱਚਿਆਂ ਨੂੰ ਲੈ ਕੇ ਕਰਨ ਆਉਂਦੇ ਆ, ਉਹਨਾਂ ਲਈ ਬੈਂਚ ਲਾਏ ਜਾਣਗੇ। ਔਰ ਉਸ ਤੋਂ ਬਾਅਦ ਇੱਥੇ ਪ੍ਰੋਪਰ ਬੰਦੇ ਲਾਏ ਜਾਣਗੇ ਜਿਹੜਾ ਇਹਦਾ ਰੱਖ ਰਖਾਓ ਕਰ ਸਕਣ, ਔਰ ਜੇ ਕੋਈ ਬੂਟਾ ਵੱਡਾ ਹੁੰਦਾ ਹੈ ਤੇ ਉਹਦੀ ਕਟਿੰਗ ਕਰਕੇ ਉਹਨੂੰ ਸਮੇਂ ਅਨੁਸਾਰ ਛੋਟਾ ਕਰ ਲਿੱਤਾ ਜਾਵੇ ਤਾਂ ਕਿ ਕੋਈ ਜਾਨੀ ਨੁਕਸਾਨ ਨਾ ਹੋਵੇ।
ਬਿਲਕੁਲ, ਕਾਉਂਸਲਰ ਸਾਹਿਬ ਨੂੰ ਮੈਂ ਇਹੀ ਸਵਾਲ ਕਰਨ ਲੱਗਾ ਸੀ ਕਿ ਬਣਾ ਦੇਣਾ ਇੱਕ ਅਲੱਗ ਗੱਲ ਹੈ, ਪਰ ਉਸ ਬਣੀ ਹੋਈ ਚੀਜ਼ ਨੂੰ ਸਾਂਭਣਾ ਇੱਕ ਅਲੱਗ ਗੱਲ ਹੈ, ਕਿਉਂਕਿ ਕਰੋੜਾਂ ਰੁਪਈਆ ਲਾ ਕੇ ਚੀਜ਼ ਤਾਂ ਬਣਾ ਦਿੱਤੀ ਜਾਂਦੀ ਹੈ, ਪਰ ਕੁਝ ਮਹੀਨਿਆਂ ਬਾਅਦ ਹੀ ਉਹਨੂੰ ਖੰਡਰ ਬਣਨ ਲੱਗੇ ਟਾਈਮ ਨਹੀਂ ਲੱਗਦਾ। ਹੁਣ ਤੁਹਾਡੇ ਸਿਰ ਤੇ ਦੋ ਜ਼ਿੰਮੇਵਾਰੀਆਂ ਹੋਣਗੀਆਂ ਕੌਂਸਲਰ ਸਾਹਿਬ, ਇੱਕ ਤਾਂ ਇਹ ਜਦੋਂ ਬਣ ਜਾਏਗਾ ਇਹਦੀ ਦੇਖ ਰੇਖ ਕਰਾਉਣਾ ਤੇ ਇੱਕ ਇਹਨੂੰ ਜਲਦਾ ਜਲਦੀ ਪੂਰਾ ਕਰਾਉਣਾ।
ਦੇਖੋ, ਆਮ ਆਦਮੀ ਪਾਰਟੀ ਦਾ ਜਿਹੜਾ ਮਿਸ਼ਨ ਹੈ, ਆਮ ਆਦਮੀ ਪਾਰਟੀ ਜਿਹੜੀ ਗੱਲਾਂ ਨੂੰ ਲੈ ਕੇ, ਜਿਹੜੀ ਹਿਦਾਇਤਾਂ ਨੂੰ ਪਿਛਲੀ ਸਰਕਾਰ ਤੋਂ ਸਿੱਖ ਕੇ ਉਹਨਾਂ ਨੇ ਇੱਕ ਆਪਣਾ ਨਵਾਂ ਏਜੰਡਾ ਬਣਾਇਆ ਸੀਗਾ ਔਰ ਜਿਹੜੇ ਵਾਅਦੇ ਪੂਰੇ ਕੀਤੇ ਸੀਗੇ, ਤਕਰੀਬਨ ਉਹ ਸਾਰੇ ਵਾਅਦੇ ਆਪਣੇ ਪੂਰੇ ਕਰਦੇ ਜਾ ਰਹੇ ਔਰ ਜ਼ਮੀਨੀ ਪੱਧਰ ਤੇ ਕੰਮ ਹੋ ਰਿਹਾ। ਅੱਜ ਮੈਂ ਉਹੀ ਗੱਲ ਕਰਦਾ ਕਿ ਹਰੇਕ ਵਾਰਡ ਦੇ ਵਿੱਚ ਕੰਮ ਚੱਲ ਰਿਹਾ ਔਰ ਉਸ ਦਾਇਰੇ ਦੇ ਵਿੱਚ ਆ ਕੇ ਕੰਮ ਹੋ ਰਿਹਾ ਜਿੱਥੇ ਲੋਕ ਯਾਨੀ ਕਿ ਸ਼ਿਕਾਇਤ ਨਹੀਂ ਕਰਦੇ ਸੀ, ਕਿਉਂਕਿ ਉਹਨਾਂ ਨੂੰ ਪਤਾ ਵੀ ਇਹ ਕੰਮ ਹੋਣਾ ਹੀ ਨਹੀਂਗਾ। ਪਰ ਅੱਜ ਜਦੋਂ ਲੋਕ ਦੇਖਦੇ ਆ ਪਿਛਲੀ ਸਰਕਾਰਾਂ ਨੇ ਮੂਰਤ ਕੀਤੇ ਹੋਣਗੇ, ਪਰ ਜਦੋਂ ਅਸੀਂ ਮੂਰਤ ਕਰਦੇ ਸੀ ਨਾ ਤੇ ਅਗਲੇ ਪਤਾ ਕੀ ਕਹਿੰਦੇ ਹੁੰਦੇ ਸੀਗੇ, ਯਾਰ ਮੂਰਤ ਨਾ ਕਰੋ, ਪਿਛਲੀ ਸਰਕਾਰ ਨੇ ਬਥੇਰੇ ਮੂਰਤ ਕੀਤੇ, ਯਾਰ ਇਹਦਾ ਮੂਰਤ 'ਚ ਰਹਿ ਜਾਂਦਾ ਕੰਮ। ਅੱਜ ਕਈ ਮੂਰਤਾਂ ਸਾਡੇ ਕੰਮ ਕਰਾਉਣ ਤੋਂ ਬਾਅਦ ਯਾਨੀ ਕੀਤੇ ਜਾ ਰਹੇ ਆ, ਪਹਿਲਾਂ ਕੰਮ ਹੋ ਜਾਂਦਾ ਫਿਰ ਮੂਰਤ ਹੁੰਦੇ ਆ। ਔਰ ਤੁਸੀਂ ਦੇਖ ਲਓ ਅੱਜ ਮੂਰਤ ਕੀਤਾ, ਅੱਜ ਯਾਨੀ ਕਿ ਕੰਮ ਸਟਾਰਟ ਹੋ ਗਿਆ। ਔਰ ਮਾਇਆਪੁਰੀ ਦੀ ਪੂਰੀ ਸੜਕ ਜਿਹੜੀ ਖਰਾਬ ਹੋ ਗਈ ਸੀ, M L A Daljit Singh Grewal Bhola ਦੇ ਦਫ਼ਤਰ ਤੋਂ ਲੈ ਕੇ ਗਰੇਵਾਲ ਆਟਾ ਚੱਕੀ ਤੱਕ ਉਹ ਪੂਰੀ ਪ੍ਰੋਪਰ ਬਣ ਰਹੀ ਹੈ, ਅੱਜ ਵੀ ਕੰਮ ਹੋ ਰਿਹਾ। ਔਰ ਉਹਨਾਂ ਨੂੰ ਹਿਦਾਇਤ ਦਿੱਤੀ ਹੈ ਕਿ ਜਿਹੜੀ ਸਲਫਾ ਵਾਟਰ ਸਪਲਾਈ ਜਾਂ ਜੋ ਆਪਣਾ ਸੀਵਰੇਜ ਸਪਲਾਈ ਦੀ ਸਲਫਾ ਜਿਹੜੀ ਬੈਠ ਜਾਂਦੀ ਹੈ, ਪਹਿਲਾਂ ਉਹ ਪ੍ਰੋਪਰ ਠੀਕ ਕਰੋ, ਕਿਉਂਕਿ ਜੇ ਸੜਕ ਤੇ ਪਾਣੀ ਖੜੂਗਾ ਤੇ ਸੜਕ ਫੇਰ ਟੁੱਟੂਗੀ। ਅਸੀਂ ਪਹਿਲਾਂ ਹੀ ਕੋਸ਼ਿਸ਼ ਕਰ ਰਹੇ ਹਾਂ ਕਿ ਸੜਕ ਤੇ ਪਾਣੀ ਨਾ ਖੜੇ ਔਰ ਸੜਕ ਆਪਣੀ ਬਚੀ ਰਹੇ, ਉਹ ਵਧੀਆ ਤਰੀਕੇ ਨਾਲ ਪ੍ਰੋਪਰ ਤਰੀਕੇ ਨਾਲ ਬਣਾਇਆ ਜਾ ਰਿਹਾ। ਔਰ ਜੀਟੀ ਰੋਡ ਤੇ ਤੁਸੀਂ ਦੇਖਿਆ ਹੋਣਾ ਸੜਕ ਦਾ ਬੁਰਾ ਹਾਲ ਸੀਗਾ, ਉਹ ਵੀ ਉੱਥੇ ਖੜ ਕੇ ਵਾਰਡ ਨੰਬਰ ਗਿਆਰਾਂ ਟੀਮ ਨੇ, ਹੋਰ ਹਲਕਾ ਦੀ ਟੀਮ ਨੇ ਆਪ ਖੜ ਕੇ ਯਾਨੀ ਕਿ ਉੱਥੇ ਕੰਮ ਕਰਾਇਆ ਤਾਂ ਕਿ ਕੰਮ ਵਧੀਆ ਤਰੀਕੇ ਨਾਲ ਹੋ ਸਕੇ।
ਬਿਲਕੁਲ ਹੋਣਾ ਵੀ ਇਹੀ ਚਾਹੀਦਾ ਹੈ ਔਰ ਜ਼ਿੰਮੇਵਾਰੀ ਵੀ ਇਹੀ ਬਣਦੀ ਹੈ। ਹਾਲਾਂਕਿ ਇੱਥੇ ਉਦਘਾਟਨ ਕਰ ਦਿੱਤਾ ਗਿਆ ਵਾਰਡ ਨੰਬਰ ਬਾਰਾਂ ਦੇ ਦੋਨੋਂ ਪਾਸੇ ਦੀ ਗ੍ਰੀਨ ਬੈਲਟ ਨੂੰ, ਜਿਹੜਾ ਇਹਨੂੰ ਰੈਨੋਵੇਸ਼ਨ ਨਹੀਂ ਕਵਾਂਗੇ, ਇਹਨੂੰ ਕਵਾਂਗੇ ਪੂਰੀ ਤਰ੍ਹਾਂ ਨਾਲ ਨਵਾਂ ਹੀ ਇੱਕ ਤਰ੍ਹਾਂ ਨਾਲ ਬਣਾਇਆ ਜਾ ਰਿਹਾ ਹੈਗਾ। ਔਰ ਸਭ ਤੋਂ ਬੜੀ ਚੀਜ਼ ਹੈ ਬਣਾਉਣਾ, ਜਿੱਦਾਂ ਮੈਂ ਪਹਿਲਾਂ ਕਿਹਾ ਵੱਡੀ ਗੱਲ ਨਹੀਂ ਹੈ, ਉਹਨੂੰ ਸਾਂਭਣਾ, ਉਹਦੀ ਜ਼ਿੰਮੇਵਾਰੀ ਨੂੰ ਨਿਭਾਉਣਾ, ਉਹਦਾ ਦੇਖ ਰੇਖ ਕਰਨਾ, ਉਹ ਸਭ ਤੋਂ ਬੜਾ ਚੈਲੰਜ ਹੁੰਦਾ। ਇੱਥੇ ਇਲਾਕਾ ਕੌਂਸਲਰ ਵੀ ਜਿਹੜੇ ਨੇ ਇਸ ਜ਼ਿੰਮੇਵਾਰੀ ਨੂੰ ਨਿਭਾਉਂਦੇ ਹੋਏ ਕਹਿ ਰਹੇ ਨੇ ਕਿ ਸਿਰਫ ਬਣਾਵਾਂਗੇ ਨਹੀਂ ਬਲਕਿ ਇਹਦੀ ਦੇਖ ਰੇਖ ਵੀ ਕਰਾਂਗੇ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana live.